ਖੇਡ ਦੇ ਮੈਦਾਨ ਦੇ ਵਿੱਚ ਪਹਿਲੇ ਓਵਰ ਦੀ ਸ਼ੁਰੂਆਤ ਕਰਨ ਦੇ ਲਈ ਜ਼ਿਲ੍ਹੇ ਮਲੇਰਕੋਟਲੇ ਦੀ ਧਰਤੀ ਦਾ ਇਹ ਆ ਕਹਿੰਦੇ ਮੱਚ ਦਾ ਅੰਗਿਆਰ ਔਰ ਚੱਲਦੇ ਸਮੇਂ ਦਾ ਕਹਿੰਦੇ ਸੁਪਰਸਟਾਰ ਆ ਸੈਣੀ ਮਲੇਰਕੋਟਲੇ ਵਾਲਾ ਮੇਰੇ ਮਿੱਤਰੋ। ਔਰ ਸਾਹਮਣੇ ਕਹਿੰਦੇ Jiva Rakhra ਪਿੰਡ ਦਾ ਜਿਹੜੇ ਖਿਡਾਰੀ ਨੇ ਜਿਹਨੇ ਪਟਿਆਲੇ ਦਾ ਮਾਣ ਵਧਾਇਆ, ਇੱਕ ਫੋਰ ਟਰੈਕਟਰ ਜਿੱਤ ਕੇ ਕਹਿੰਦੇ ਗੱਲਾਂ ਟਿਕਾਣੇ ਲਾਉਂਦੇ ਮੇਰੇ ਮਿੱਤਰੋ। ਪਰ ਪੈਂਦੀ ਬਾਲ ਬੱਲੇ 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 ਬੱਲੇ, ਪਹਿਲੀਆਂ ਤੋਂ ਪਹਿਲੀਆਂ ਤੋਂ ਜਿਹੜਾ ਭੱਜ ਗਿਆ ਮੇਰੇ ਮਿੱਤਰੋ ਖੇਡ ਦੇ ਗਰਾਊਂਡਾਂ ਦੇ ਵਿੱਚ। ਬਾਲ ਫੇਰ ਪੈਣ ਜਾ ਰਹੀ ਆ ਤੇ ਉਧਰਲੇ ਪਾਸੇ ਤੇ ਹੋਰ ਕਹਿੰਦੇ ਸਾਰੇ ਖਿਡਾਰੀ ਕਹਿੰਦੇ ਪੂਰੀ ਟੀਮ ਫਿੱਟ ਕਰਕੇ ਲੈ ਕੇ ਆਏ ਆ। ਅੱਲਾ ਦੇ ਸਮੇਂ ਮਗਰ ਗਰਾਊਂਡਾਂ ਦੇ ਸ਼ਿੰਗਾਰ ਜਿਹੜੇ ਬਣਦੇ ਜਾ ਰਹੇ ਆ। ਔਰ ਇਧਰਲੇ ਪਾਸੇ ਫਿਰ ਤੋਂ ਟਰਾਈ ਕਹਿੰਦੇ ਖੇਡੀ ਸ਼ਾਟ ਦੀ ਕਹਿੰਦੇ ਮੇਰੇ ਮਿੱਤਰੋ। ਔਰ ਰਨ ਕਹਿੰਦੇ ਚਾਰ ਆ ਜੀ ਕਹਿੰਦੇ ਇਹਨਾਂ ਦੇ ਵਿੱਚ, ਔਰ ਕਹਿੰਦੇ ਵੀ ਇਕੱਤੀ ਤੋਂ ਬੱਤੀ ਰਨ ਕਹਿੰਦੇ ਲੱਗੇ ਸੀਗੇ। ਪਰ ਹੁਣ ਪੈਂਦੀ ਬਾਲ ਬੱਲੇ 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 ਬੱਲੇ, ਸੈਣੀਏ ਤੈਨੂੰ ਹੋਇਆ ਤੇ ਹੋਇਆ ਕੀ।
ਓ ਓ
ਲਾਓ ਸਾਹਮਣੇ ਕਹਿੰਦੇ ਜੀਵਾ ਫੇਰ ਆਓ ਤਿਆਰ ਤਿਆਰ।
ਨੋ ਬਾਲ।
ਓ ਨੋ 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 ਨੋ, ਓ ਨੋ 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 ਨੋ, ਓ ਨੋ ਬਾਲ ਹੈ।
ਲੰਗਰ ਦੀ ਪੋਸਟ ਪਾਤੀ ਪਾ ਦੀ।
ਆਓ ਪਈ ਜਾਂਦੇ ਆ ਕਹਿੰਦੇ ਖੇਡ ਦੇ ਗਰਾਊਂਡਾਂ ਦੇ ਵਿੱਚ। ਬਾਲ ਫੇਰ ਪੈਂਦੀ ਆ ਉਧਰਲੇ ਪਾਸੇ ਜੀਵਾ ਜੀਵਾ ਜੀਵਾ, ਆਓ ਰਖੜੇ ਪਿੰਡਾਂ ਵਾਲਾ, ਆਓ ਤੁੱਕੀ ਕੱਢੀ ਤੁਰਿਆ ਆਉਂਦਾ, ਤੁੱਕੀ ਕੱਢੀ ਤੁਰਿਆ ਆਉਂਦਾ ਕਹਿੰਦੇ ਮੇਰੇ ਮਿੱਤਰੋ। ਇੱਕ ਇੱਕ ਰਹਿੰਦੀ ਆ ਮੈਨੂੰ ਲੱਗਦਾ ਹਜੇ ਕਤਾਲੀਆਂ ਤੇ ਜਾਊ ਕੰਮ। ਪਰ ਉਧਰ ਕਹਿੰਦੇ ਬਾਲ ਬੜੀ ਚੋਟੀ ਦੀ ਤੇ ਫੈਸਲੇ ਪੈਰ ਸਮਾਨ ਦੇ ਪਿੱਛੇ।